ਮੈਂ ਸਿਮਰ ਨੂੰ ਕਹਾਂ ਕੀ ਕਰੀ ਜਾਂਦੀ ਹੈ। ਸਿਮਰ, ਕੀ ਕਰੀ ਜਾਂਦੀ ਹੈ?
ਮੰਮੀ, ਭਾਂਡੇ ਧੋਂਦੀ ਸੀ। ਕਿਵੇਂ ਸੀ?
ਮੈਂ ਕਿਹਾ ਉਹਦਾ ਮੇਰੇ ਭਤੀਜੇ ਦਾ ਫੋਨ ਆਇਆ ਸੀਗਾ, ਉਹ ਜਨਮ ਦਿਨ ਮਨਾਊ ਜੱਸੂ ਦਾ।
ਕਿਹੜੇ ਦਾ? ਅੱਛਾ।
ਉਹ ਇੱਥੇ ਕਹਿੰਦਾ ਮੈਂ ਭੂਆ ਤੇਰੇ ਕੋਲ ਜਨਮ ਦਿਨ ਮਨਾਉਂਗਾ ਤੇ ਕੋਈ ਦਾਲ ਸਬਜ਼ੀ ਧਰ ਲੈਣੀ, ਮੈਂ ਤੈਨੂੰ ਐਂ ਕਹਿੰਦੀ ਸੀ।
ਚੱਲ ਕੋਈ ਨੀ, ਦਾਲ ਸਬਜ਼ੀ ਤੁਹਾਨੂੰ ਅੱਜ ਕਿਵੇਂ ਭੂਆ ਦੀ ਯਾਦ ਆ ਗਈ ਨਾ?
ਹੁਣ ਉਹੀ ਗੱਲ ਮੈਂ ਕੀ ਕਹਿ ਸਕਦੀ ਹਾਂ ਫਿਰ, ਜਦੋਂ ਅਗਲੇ ਨੇ ਫੋਨ ਕਰਤਾ, ਤੜਕੇ ਫੋਨ ਕਰਿਆ ਸੀਗਾ।
ਅੱਛਾ।
ਤੇ ਕਹਿੰਦਾ ਭੂਆ ਮੇਰਾ ਜਨਮ ਦਿਨ ਆ, ਕਹਿੰਦਾ ਅੱਜ ਤੈਨੂੰ ਤਾਂ ਯਾਦ ਨਹੀਂ। ਮੈਂ ਕਿਹਾ ਭਾਈ ਜਦੋਂ ਤੁਸੀਂ ਭੂਆ ਨੂੰ ਨੀ ਯਾਦ ਕਰਦੇ ਫਿਰ ਮੈਨੂੰ ਕੀ ਯਾਦ ਹੋਵੇ।
ਹਾਂ।
ਤੇ ਕਹਿੰਦਾ ਕਿ ਮੈਂ ਤੁਹਾਡੇ ਕੋਲੇ ਆਉਂਗਾ ਤੇ ਕਹਿੰਦਾ ਮੈਂ ਇੱਥੇ ਜਨਮ ਦਿਨ ਮਨਾਉਂਗਾ ਕਹਿੰਦਾ।
ਅੱਛਾ।
ਹਾਂ।
ਚੱਲ ਕੋਈ ਨੀ, ਕਾਹਦੀ ਧਰਨੀ ਦਾਲ ਦੂਲ ਫਿਰ?
ਕਾਸੇ ਦੀ ਧਰ ਲੈ, ਜਿਸ ਕਾਸੇ ਦੀ ਧਰਨੀ ਹੈ।
ਚੱਲ ਮੈਂ ਭਾਂਡੇ ਧੋ ਕੇ ਚੀਰ ਲੈਣੀ ਆ ਫਿਰ।
ਹਾਂ, ਕੋਈ ਦਾਲ ਦੂਲ ਧਰ ਲੈ ਤੇ ਫਿਰ ਆਊਗਾ ਉਹ।
ਚੰਗਾ।
ਹਾਂ, ਮੈਂ ਧੋ ਦੇ ਚੱਲ ਭਾਂਡੇ।
ਭਾਂਡੇ ਲੈ।
ਤੂੰ ਕੀ ਕਰਦੀ ਐ?
ਦਾਲ ਧਰਦੀ ਆ। ਹੁਣ ਫੋਨ ਕਰਿਆ ਸੀਗਾ ਮੰਮੀ ਦੇ ਭਤੀਜੇ ਨੇ।
ਕਿਉਂ?
ਅਖੇ ਇੱਥੇ ਮਨਾਉਂਗਾ ਮੈਂ ਜਨਮ ਦਿਨ, ਘਰੇ ਤਾਂ ਉਹਨਾਂ ਦਾ ਜਨਮ ਦਿਨ ਨਹੀਂ ਮੰਨਦਾ।
ਉਹ ਤਾਂ ਢੂਈ ਨਹੀਂ ਮਾਰਦੇ, ਹੁਣ ਜਨਮ ਦਿਨ ਵਾਰੀ ਆਪਣਾ ਘਰ ਦੱਸ ਗਿਆ।
ਆਈ ਆ। ਹਾਂ, ਗੋਭੀ ਪਈ ਆ, ਗੋਭੀ ਧਰ ਦਿੰਨੀ ਆ ਮੈਂ ਤਾਂ।
ਮਟਰ ਪਾ ਲੈਂਦੀ।
ਮਟਰ ਮੂਟਰ ਹੈ ਨਹੀਂ ਆਉਣਾ, ਮਟਰ ਨੂੰ ਦੱਸ ਕੀ ਰੋਜ਼ ਹੀ ਆਉਂਦੇ ਨੇ।
ਕੁੜੇ ਵੀਰ, ਆ ਕੀ ਕਰੀ ਜਾਨੀ ਐ?
ਮੰਮੀ, ਦਾਲ ਧਰਦੀ ਆ।
ਆਹ ਧਰੇਂਗੀ ਸੜੀ ਜੀ ਗੋਭੀ, ਦੇਖ ਲੈ। ਦੇਖ ਤਾਂ ਲੈ ਕਿਵੇਂ ਗੰਦੀ ਹੋ ਰਹੀ ਐ।
ਤੇ ਸੜੀ ਨੂੰ ਕੀ ਹੁੰਦਾ ਆ, ਉੱਤੋਂ ਉੱਤੋਂ ਲਾ ਦਿਆਂਗੇ ਉੱਤੋਂ ਉੱਤੋਂ, ਹੁਣ ਸੜੀ ਨੂੰ ਕੀ ਹੋਇਆ ਇਹਨੂੰ?
ਮੇਰੇ ਭਤੀਜੇ ਨੇ ਮਸਾਂ ਕਿਹਾ ਵੀ ਭੂਆ ਤੇਰੇ ਕੋਲ ਜਨਮ ਦਿਨ ਮਨਾਉਂਗਾ, ਆਹ ਗੋਭੀ ਧਰ ਕੇ ਖਵਾਵੇਂਗੀ ਉਹਨੂੰ? ਹੈ ਕੋਈ ਚੱਜ ਦੀ ਧਰ ਲੈ, ਮਟਰ ਪਨੀਰ ਧਰ ਲੋ।
ਮਟਰ ਪਨੀਰ ਜਦੋਂ ਕੁਛ ਹੈ ਹੀ ਨਹੀਂ ਘਰੇ, ਮੈਂ ਕਾਹਦੇ ਧਰਦਾ ਮਟਰ ਪਨੀਰ?
ਉਹ ਤਾਂ ਪੂਛ ਨਹੀਂ ਮਾਰਦੇ, ਹੁਣ ਜਨਮ ਦਿਨਾਂ ਵਾਰੀ ਭੂਆ ਦਿਸ ਗਈ।
ਤੇ ਫੇਰ ਕੀ ਹੋ ਗਿਆ, ਮਸਾਂ ਚਾਅ ਨਾਲ ਉਹਨੇ ਕਿਹਾ। ਇਹ ਨੀ ਧਰਨੀ ਧੁਰਨੀ, ਮਟਰ ਪਨੀਰ ਲਿਆਉਣੀ ਆ ਮੈਂ, ਉਹ ਧਰਾਂਗੇ।
ਚੱਲਿਆ ਧਰ ਲਿਓ ਫਿਰ, ਆਪ ਹੀ ਧਰ ਲਿਓ ਫਿਰ।
ਲੈ ਦੇਖ ਲੈ, ਸੜੀ ਜੀ ਦਾਲ ਲੈ ਕੇ ਬਹਿ ਗਈ, ਗੋਭੀ ਖਵਾਊਗੀ ਉਹਨੂੰ ਬਣਾ ਕੇ। ਮੈਂ ਲਿਆਉਣੀ ਆ,
ਇੱਕ ਤਾਂ ਧਰ ਕੇ ਦਿੰਨੇ ਆ, ਦੇ ਲੈ ਨਖਰੇ ਵੀ ਕਰਦੇ ਨੇ।
ਕਿਉਂ ਬਾਹਰਲੇ ਦੇਸੋਂ ਆਊਗਾ ਉਹ?
ਮੈਂ ਲਿਆਉਣੀ ਆ ਮਟਰ ਪਨੀਰ, ਤੁਸੀਂ ਤਾਂ ਹੀ ਕਰੀ ਜਾਓਗੇ।
ਗੋਭੀ ਨਹੀਂ ਖਾਂਦਾ ਉਹ।
ਐ ਕਰਦੀ ਆ ਗੱਲ, ਇੱਕ ਤਾਂ ਧਰ ਕੇ ਦਿੰਨੇ ਆ, ਉੱਤੇ ਨਖਰੇ ਕਰਦੀ ਆ।
ਇਹਦੇ ਤਾਂ ਇਹੀ ਕੰਮ ਹੈ।
ਆਪ ਹੀ ਧਰ ਲੂਗੀ ਫਿਰ, ਨਾ ਮੈਨੂੰ ਕਹੀ ਵੀ ਦਾਲ ਦੂਲ ਨਹੀਂ ਧਰ ਕੇ ਦਿੱਤੀ।
ਲੈ, ਦੇਖ ਲੈ ਕੁੜੇ, ਬੋਲਦੇ ਓਕੇ ਰੋਜ਼ ਹੀ ਆਉਂਦੇ ਨੇ, ਰੋਜ਼ ਨਹੀਂ ਆਉਂਦੇ, ਹੋਰ ਦੱਸ ਕੀ ਕਰ ਦੇਣਗੇ? ਨਹੀਂ ਅਗਲਿਆਂ ਦਾ ਟਾਈਮ ਲੱਗਦਾ, ਨਹੀਂ ਆਉਂਦੇ। ਉਹ ਛੋਰ ਵੀ ਉਹਦੇ ਪਿੱਛੇ ਲੱਗ ਗਿਆ, ਬੋਲਦੇ ਦੇਖ ਲੈ ਦੋਨੇ ਜੀ। ਸੜੀ ਜੀ ਗੋਭੀ ਲੈ ਕੇ ਬਹਿ ਗਈ ਤੇ ਇਹ ਧਰਦੀ ਆ। ਲੈ, ਮਸਾਂ ਤਾਂ ਮੇਰੇ ਭਤੀਜੇ ਨੇ ਕਿਹਾ ਚਾਅ ਨਾਲ ਵੀ ਭੂਆ ਤੇਰੇ ਕੋਲ ਜਨਮ ਦਿਨ ਮਨਾਉਂਗਾ, ਫੇਰ ਕੀ ਹੋ ਗਿਆ ਜੇ ਨਹੀਂ ਟਾਈਮ ਲੱਗਦਾ ਵਿਚਾਰਿਆਂ ਦਾ? ਜਦੋਂ ਟਾਈਮ ਲੱਗਿਆ ਉਹਨੇ ਕਹਿਤਾ ਵੀ ਭੂਆ ਮੈਂ ਤੇਰੇ ਕੋਲੇ ਆਉਂਗਾ। ਉਹ ਸ਼ੋਰ ਵੀ ਪਿੱਛੇ ਲੱਗ ਗਿਆ ਕਿ ਅੱਗੇ ਕਿਹੜਾ ਰੋਜ਼ ਹੀ ਆਉਂਦੇ ਨੇ, ਜੇ ਨਹੀਂ ਰੋਜ਼ ਆਉਂਦੇ ਫੇਰ ਕੀ ਹੋ ਗਿਆ? ਊਂ ਕਰੀ ਜਾਂਦੇ ਨੇ। ਮੈਂ ਤਾਂ ਆਪ ਹੀ ਬੋਟੀ ਚੱਕ ਲਿਆਵਾਂ, ਮੈਂ ਤਾਂ ਆਪ ਹੀ ਕੱਢ ਲੈਂਦੀ ਆ, ਫੇਰ ਐਵੇਂ ਬੋਲੂਗੀ।
ਐਂ ਕਰਦੇ ਨੇ, ਦੇਖ ਲੈ। ਵੀ ਜਵਾਕ ਨੇ ਮਸਾਂ ਚਾਅ ਨਾਲ ਕਿਹਾ ਹੈਗਾ, ਫੇਰ ਕੀ ਹੋ ਗਿਆ ਜੇ ਨਹੀਂ ਉਹਨਾਂ ਦਾ ਟਾਈਮ ਲੱਗ। ਮੈਂ ਤਾਂ ਆਪ ਹੀ ਕੱਢ ਲੈਂਦੀ ਆ, ਫੇਰ ਬੋਲੂਗੀ ਇਹਨੂੰ। ਸੜੀ ਜਿਹੀ ਗੋਭੀ ਲੈ ਕੇ ਬਹਿ ਗਈ ਕੁੜੇ। ਲੈ ਉਹਨੇ ਕਿਹੜਾ ਜਵਾਕ ਨੇ ਰੋਜ਼ ਹੀ ਆਉਣਾ ਹੈ। ਕੱਢ ਕੇ ਫੜਾ ਦਿੰਨੀ, ਆਪੇ ਧਰ ਦੂਗੀ, ਧਰ ਤਾਂ ਦੇਊਗੀ। ਬਾਹਲੇ ਲੱਛਣ ਕਰਦੇ ਐ। ਅੱਗੇ ਕਿਹੜਾ ਕਿ ਰੋਜ਼ ਹੀ ਆਉਂਦੇ ਨੇ। ਵੀ ਨਹੀਂ ਜਵਾਕ ਦਾ ਟਾਈਮ ਲੱਗਿਆ, ਫੇਰ ਕੀ ਹੋ ਗਿਆ? ਆਪਦੇ ਘਰਾਂ ਵਰਗਾ ਹੀ ਹੁੰਦਾ ਹੈਗਾ। ਕਬੀਲਦਾਰੀਆਂ 'ਚ ਨਹੀਂ ਟਾਈਮ ਲੱਗਦਾ। ਚਾਅ ਨਾਲ ਜਵਾਕ ਨੇ ਕਿਹਾ ਵੀ ਭੂਆ ਮੈਂ ਤੁਹਾਡੇ ਕੋਲੇ ਜਨਮ ਦਿਨ ਮਨਾਉਂਗਾ। ਬੋਲਦੇ ਦੇਖ ਲੈ, ਸ਼ੋਰ ਵੀ ਮਗਰ ਲੱਗ ਗਿਆ। ਅੱਗੇ ਤਾਂ ਕਿ ਆਉਂਦੇ ਨਹੀਂ, ਢੂਈ ਨਹੀਂ ਮਾਰਦੇ। ਵੀ ਨਹੀਂ ਆਇਆ ਜਾਂਦਾ, ਫਿਰ ਨਹੀਂ ਟਾਈਮ ਲੱਗਦਾ, ਫਿਰ ਕੀ ਹੋ ਗਿਆ? ਵੀ ਜਵਾਕ ਉਹੀ ਗੱਲ ਵੀ ਛੋਟਾ ਜਿਹਾ ਪ੍ਰੋਗਰਾਮ ਕਰਨਾ ਆਪਾਂ, ਕਿਹੜਾ ਕੋਈ ਬਾਹਲਾ ਵੱਡਾ ਕਰਨਾ। ਵੀ ਚੱਲ ਜਵਾਕ ਉਹੀ ਗੱਲ ਵੀ ਕੇਕ ਕੱਟ ਲੂਗਾ, ਚਾਅ ਨਾਲ ਆਊਗਾ। ਐਂ ਮਾਰੀ ਜਾਂਦੇ ਨੇ ਤਾਂ ਬਸ, ਤਾਂ ਔਖੇ ਹੀ ਰਹਿੰਦੇ ਨੇ, ਪਤਾ ਨਹੀਂ ਕਾਹਦੇ ਚ। ਇਹ ਨਹੀਂ ਸਿੱਧੇ ਮੂੰਹ ਬੋਲਦੇ ਹੈਗੇ। ਮਟਰ ਤਾਂ ਦਿੱਤੇ ਕੱਢ, ਹੁਣ ਉਹਨੂੰ ਬੋਲ ਮਾਰਦੀ ਆ, ਜੇ ਬਣਾਊਗੀ ਤਾਂ ਵੀ ਭਾਈ ਚੱਜ ਦੀ ਸਬਜ਼ੀ ਬਣਾ ਦੇ। ਸੜੀ ਜਿਹੀ ਗੋਭੀ ਚੱਕ ਕੇ ਬਹਿ ਗਈ, ਵੀ ਮਸਾਂ ਜਵਾਕ ਆਊਗਾ, ਗੋਭੀ ਖਵਾਵਾਂਗੇ ਉਹਨੂੰ। ਬੋਲ ਮਾਰਦੀ। ਸਿਮਰ!
ਲੈ, ਭਾਂਡਿਆਂ ਦਾ ਸ਼ੈਂਕ ਭਰਿਆ ਪਿਆਗਾ ਤੇ ਮੰਮੀ ਬੋਲ ਮਾਰੀ ਜਾਂਦੀ ਆ, ਪਤਾ ਨੀ ਕੀ ਕਹਿੰਦੀ ਆ। ਆ ਕੀ ਧੋ ਲਿਆ। ਮੰਮੀ ਤਾਂ ਅੱਗੇ ਮੱਚੀ ਪਈ ਆ। ਭਤੀਜੇ ਨੇ ਪਤਾ ਨਹੀਂ ਆਊਗਾ ਕਿ ਆਉਂਦਾ ਨਹੀਂ ਘਰੇ, ਸਾਡੇ ਉਹ ਕਲੇਸ਼ ਪਵਾਤਾ। ਆਊਗਾ ਭਤੀਜਾ, ਆਉਂਦਾ ਪਤਾ ਨਹੀਂ। ਹਾਂ ਮੰਮੀ, ਬੋਲ ਮਾਰਿਆ ਸੀਗਾ।
ਤੈਨੂੰ ਮੈਂ 15 ਬੋਲ ਮਾਰਤੇ, ਇੱਕ ਨਹੀਂ ਮਾਰਿਆ। ਤੂੰ ਗੱਲ ਸੁਣਦੀ ਹੈ ਮੇਰੀ? ਕਰੀ ਕੀ ਜਾਂਦੀ ਸੀ ਤੂੰ?
ਤੇ ਮੈਂ ਭਾਂਡੇ ਧੋਈ ਜਾਂਦੀ ਸੀ, ਮੈਂ ਕਿਹੜਾ ਵਿਹਲੀ ਸੀਗੀ।
ਆ ਮਟਰ ਕੱਢੇ ਪਏ ਨਾ, ਵਿੱਚ ਪਨੀਰ ਪਾ ਲਈ, ਸਬਜ਼ੀ ਧਰ ਦੇ, ਚੱਜ ਦੀ ਧਰੀਂ। ਜਵਾਕ ਨੇ ਆਉਣਾ, ਮਸਾਂ ਆਊਗਾ ਉਹ।
ਚੱਜ ਦੀ ਤੇ ਫਿਰ ਅੱਗੇ ਚੱਜ ਦੀ ਨਹੀਂ ਹੁੰਦੀ ਸਬਜ਼ੀ?
ਚੱਜ ਦੀ ਤਾਂ ਹੁੰਦੀ ਹੈ, ਪਰ ਮੈਂ ਤੈਨੂੰ ਐਂ ਕਹਿੰਦੀ ਆ ਵੀ ਪਨੀਰ ਪਾ ਲਈ ਉੱਥੇ ਪਿਆ ਰਸੋਈ 'ਚ, ਤੇ ਤੂੰ ਚੱਜ ਦੀ ਸਬਜ਼ੀ ਬਣਾ ਦੇ। ਮਸਾਂ ਜਵਾਕ ਆਊਗਾ, ਕਿਹੜਾ ਰੋਜ਼ ਹੀ ਆਉਂਦਾ। ਖਨੀ ਉਹਨੇ ਐਤਕੀ ਕਿਵੇਂ ਕਹਤਾ, ਭੂਆ ਤੁਹਾਡੇ ਕੋਲੇ ਜਨਮ ਦਿਨ ਮਨਾਊਂਗਾ।
ਨਾ ਨਹੀਂ, ਆਪਦੇ ਜਵਾਕਾਂ ਦਾ ਕਦੇ ਮਨਾ ਜ਼ਿਆਦਾ ਕੁਛ ਹੋ ਜਾਊਗਾ।
ਹੁੰਦਾ ਕੀ ਹੁੰਦਾ, ਰੋਟੀ ਸਬਜ਼ੀ ਦਾ ਹੀ, ਰੋਟੀ ਸਬਜ਼ੀ ਤੇ ਨਾਂ ਨਿਕਲਦਾ।
ਨਾ ਹੁਣ ਮੰਮੀ, ਆ ਇਹਦੇ ਮਟਰ ਪਨੀਰ ਨਾਲ ਜ਼ਿਆਦਾ ਕੁਛ ਹੋ ਜਾਊਗਾ ਹੁਣ।
ਹੁੰਦਾ ਕੀ ਹੁੰਦਾ, ਰੋਟੀ ਸਬਜ਼ੀ ਤੇ ਨਾਂ ਨਿਕਲਦਾ। ਜੇ ਚੱਜ ਦੀ ਰੋਟੀ ਸਬਜ਼ੀ ਖਵਾਵਾਂਗੇ, ਅਗਲਾ ਕਹਿੰਦਾ ਹਾਂ ਵਧੀਆ ਭਾਈ ਸੇਵਾ ਕਰੀ। ਉਹ ਜਵਾਕ ਤਾਂ ਆਪ ਹੀ ਨਹੀਂ ਆਉਂਦਾ ਤੇ ਮਸਾਂ ਉਹਨੇ ਕਿਹਾ ਵੀ ਭੂਆ ਤੁਹਾਡੇ ਕੋਲੇ ਜਨਮ ਦਿਨ ਮਨਾਊਂਗਾ। ਤੁਹਾਨੂੰ ਕਿਉਂ ਸੜੇਵਾਂ ਹੋ ਰਿਹਾ ਹੈ?
ਨਹੀਂ, ਅਸੀਂ ਜਵਾਕ ਨੂੰ ਆਉਣ ਨੂੰ ਕਹਿੰਦੇ ਤੇ ਅੱਗੇ ਜਵਾਕ ਨੂੰ ਭੂਆ ਦਿਸਦੀ ਨੀ ਗੀ, ਇੱਥੇ ਵਿੱਚ ਦੀ ਲੰਘ ਜਾਂਦੇ ਨੇ ਫਿਰ ਉਹ।
ਲੰਘ ਜਾਂਦੇ ਨੇ, ਫਿਰ ਨਹੀਂ ਟਾਈਮ ਲੱਗਦਾ। ਇੱਕ ਮੌਕੇ ਬੰਦੇ ਕੋਲ ਟਾਈਮ ਹੁੰਦਾ, ਇੱਕ ਮੌਕੇ ਨਹੀਂ ਹੁੰਦਾ। ਤੁਸੀਂ ਐਂ ਕਾਹਤੋਂ ਮੱਚੀ ਜਾਂਦੇ ਹੋ? ਇਹ ਤਾਂ ਮੈਂ ਬੈਠੀ ਆ।
ਨਹੀਂ, ਫਿਰ ਮੈਂ ਗੋਭੀ ਧਰਦੀ ਸੀ, ਉਹ ਵੀ ਤਾਂ ਦਾਲ ਹੀ ਸੀ।
ਗੋਭੀ ਧਰਦੀ ਸੀ, ਸੜੀ ਤਾਂ ਗੋਭੀ ਪਈ ਸੀ। ਅਗਲਾ ਕੋਈ ਗੋਭੀ ਮੱਥੇ ਮਾਰੀ, ਗੋਭੀ ਤਾਂ ਅਗਲੇ ਆਪਦੇ ਘਰੇ ਹੀ ਖਾ ਲੈਂਦੇ ਨੇ।
ਕੀ ਹੋ ਰਿਹਾ?
ਚੱਲ ਉਹ ਮੰਮੀ ਤਾਂ ਵੀ ਬੋਲੀ ਜਾਂਦੀ ਆ ਸਬਜ਼ੀ ਨੂੰ ਲੈ ਕੇ, ਕਦੋਂ ਦੀ ਲੱਗੀ ਆਗੀ, ਪਤਾ ਨਹੀਂ ਅਗਲਾ ਆਊਗਾ ਕਿ ਆਉਂਦਾ ਨਹੀਂ, ਤੇ ਆਪਣੇ ਨਾਲ ਵੀ ਕਲੇਸ਼ ਪਾ ਰੱਖਿਆ ਨੇ।
ਚੱਲ ਤੂੰ ਮੈਨੂੰ ਚਾਹ ਲਿਆ ਦੇ, ਮੈਂ ਗੱਡੀ ਤੇ ਜਾਣਾ।
ਕਲੇਸ਼ ਕਾਹਦਾ ਆਪਣੇ? ਮੈਂ ਕਹਿੰਦੀ ਆ ਵੀ ਉਹਨੇ ਮੁੰਡੇ ਨੇ ਕਹਿਤਾ ਵੀ ਜਨਮ ਦਿਨ ਭੂਆ ਮੈਂ ਤੇਰੇ ਕੋਲੇ ਮਨਾਉਂਗਾ।
ਮੈਂ ਤਾਂ ਫੜਾ ਫੜਾ ਤੇ ਮੈਂ ਲੈ ਜਾਂਦੀ ਆ। ਤੂੰ ਹੀ ਬੋਲੀ ਜਾਂਦੀ ਰਹਿੰਦੀ ਆ ਮੰਮੀ ਤਾਂ ਸਾਰਾ ਦਿਨ।
ਪਤਾ ਨਹੀਂ ਤੁਹਾਨੂੰ ਤਾਂ ਕਾਹਦਾ ਸੜੇਮਾ ਹੋਇਆ ਰਹਿੰਦਾ ਹੈਗਾ ਵੀ ਹਜੇ ਤਾਂ ਮੈਂ ਬੈਠੀ ਆ, ਮੇਰੇ ਬੈਠੀ ਤੋਂ ਐਂ ਕਰੀ ਜਾਂਦੇ ਹੋ।
ਮਾਂ, ਸਾਨੂੰ ਤਾਂ ਕਾਸੇ ਦਾ ਸੜੇਮਾ ਨਹੀਂ ਹੋਇਆ ਜੀ, ਆਇਆਂ ਨੂੰ ਮਨਾਓ ਜਨਮ ਦਿਨ, ਅਸੀਂ ਕਦੋਂ ਆਖਿਆ ਵੀ ਨਾ ਮਨਾਓ?
ਨਾ ਫਿਰ ਤੁਸੀਂ ਜਦੋਂ ਹਾਂ ਕਰੀ ਜਾਂਦੇ ਹੋ, ਫਿਰ ਇਹ ਉਹੀ ਗੱਲ ਵੀ ਇਹ ਸੜੇਮੇ ਵਾਲੀ ਗੱਲ ਹੀ ਹੈ, ਹੋਰ ਕੀ ਹੈ? ਖਬਰਾਂ ਐਂ ਕਿਉਂ ਕਰਦੇ ਹੋ ਵੀ ਮੈਂ ਆਪਦੇ ਪੈਸੇ ਲਾ ਕੇ ਲਿਆਈ ਆ ਵੀ ਕੋਈ ਚੱਜ ਦੀ ਸਬਜ਼ੀ ਖਵਾ ਦਿਆਂਗੇ ਜਵਾਕ ਨੂੰ। ਉਹਨੇ ਮਸਾਂ ਉਹਨੇ ਤਾਂ ਕਦੇ ਕਿਹਾ ਹੀ ਨਹੀਂ, ਪਤਾ ਨਹੀਂ ਉਹਨੇ ਕਿਵੇਂ ਕਹਿਤਾ ਐਤਕੀ, ਮਸਾਂ ਉਹਨੇ ਕਿਹਾ ਹੈਗਾ।
ਨਾ ਉਦੋਂ ਨੀ ਭੂਆ ਦੀਂਦੀ ਜਦੋਂ ਆਏ ਆਏ ਸਿੱਧੇ ਲੰਘ ਜਾਂਦੇ ਆ ਗਾਹਾਂ।
ਚਲ ਇੱਕ ਮੌਕੇ ਬੰਦੇ ਕੋਲ ਟਾਈਮ ਹੁੰਦਾ, ਇੱਕ ਮੌਕੇ ਨਹੀਂ ਹੁੰਦਾ, ਫਿਰ ਕਿੱਡੀ ਕੁ ਗੱਲ ਹੈ, ਕੋਈ ਨਹੀਂ।
ਕਿੱਦੇ ਕਿੱਦੇ ਆਏ ਆ?
ਆਉਂਦੇ ਹੀ ਰਹਿੰਦੇ ਨੇ। ਹੁਣ ਉਹੀ ਗੱਲ, ਤਿੱਥ ਤਿਉਹਾਰ ਤੇ ਵੀ ਆਉਂਦੇ ਨੇ, ਊਂ ਵੀ ਆਉਂਦੇ ਨਾ, ਤੁਸੀਂ ਤਾਂ ਊਂ ਹੀ ਲੱਗ ਜਾਂਦੇ ਹੋ ਕਰਨ, ਪਤਾ ਨਹੀਂ ਤੁਹਾਨੂੰ ਤਾਂ ਕੀ ਹੋਇਆ ਰਹਿੰਦਾ।
ਚੱਲ ਅਸੀਂ ਤਾਂ ਕੁਛ ਨਹੀਂ ਕਹਿੰਦੇ ਮਾਂ, ਤੇਰੀ ਮਰਜ਼ੀ ਹੈ।
ਆ ਲਓ ਤੁਹਾਡੀ ਚਾਹ। ਐ ਇੰਨਾ ਨੀ ਗੁੱਸਾ ਕਰੀਦਾ ਹੁੰਦਾ ਮੰਮੀ, ਮਾੜਾ ਮੋਟਾ ਤੂੰ ਇੰਨਾ ਬਲੱਡ ਨਾ ਵਧਾਇਆ ਕਰ, ਸ਼ਾਂਤੀ ਰੱਖਿਆ ਕਰ ਮਾੜੀ ਮੋਟੀ।
ਇਹ ਬਲੱਡ ਵਾਲੀ ਗੱਲ ਨਹੀਂ ਹੈਗੀ, ਤੁਸੀਂ ਤਾਂ ਕੋਈ ਗੱਲ ਹੋਵੇ ਉਹਦੇ ਜਵਾਕ ਦੇ ਆਏ ਤੋਂ ਤਾਂ ਹਾਂ ਮੱਚੀ ਜਾ ਮੱਚਿਆ ਜਾਂ ਮੂੰਹ ਕਰੀ ਜਾਇਓ, ਅਗਲਾ ਕਹੂਗਾ ਕਨੀ ਮੇਰੇ ਤੇ ਰਾਜੀ ਨਹੀਂ ਹੈਗੇ।
ਸਾਨੂੰ ਕੀ ਲੋੜ ਹੈਗੀ?
ਜਦੋਂ ਹੁਣ ਮੇਰੇ ਨਾਲ ਘੱਗਰੀ ਪਾ ਰੱਖੀ, ਫਿਰ ਉਹਦੇ ਆਏ ਤੋਂ ਕਿਹੜਾ ਤੁਸੀਂ ਫੁੱਲ ਵਾਂਗੂ ਖਿੜ ਜਾਓਗੇ? ਉਹਦੇ ਆਏ ਤੋਂ ਵੀ ਤੁਸੀਂ ਇਹੀ ਕਰੋਗੇ।
ਅਸੀਂ ਤਾਂ ਜਨਮ ਦਿਨ ਤੇ ਨਹੀਂ ਆਉਂਦੇ, ਤੁਸੀਂ ਮਨਾ ਲਓ ਦੋਨੇ ਭੂਆ ਭਤੀਜੇ।
ਅਸੀਂ ਅੱਗੇ ਜਨਮ ਦਿਨ ਤੇ ਨਹੀਂ ਆਉਂਦੇ ਘਰੋਂ, ਹੋਰ ਦੱਸ ਕਿੱਧਰ ਜਾਓਗੇ? ਅਗਲਾ ਕਹੂਗਾ ਵੀ ਭਰਾ ਤੇ ਭਰਜਾਈ ਕਿੱਧਰ ਗਏ, ਮਸਾਂ ਦਾ ਜਵਾਕ ਆਊਗਾ। ਫਿਰ ਇਹ ਸੜੇਵੇਂ ਵਾਲੀ ਗੱਲ ਹੀ ਹੈ, ਹੋਰ ਕੀ ਹੋ ਗਿਆ?
ਸੜੇਮਾ ਨਹੀਂ ਹੈਗਾ ਮਾਂ, ਮੈਂ ਤਾਂ ਹੁਣ ਗੱਡੀ ਭਰਨ ਜਾਂਦਾ, ਮੈਂ ਤਾਂ ਗੱਡੀ ਭਰ ਕੇ ਜਾਊਂਗਾ। ਹੈ ਤੁਸੀਂ ਹੈਗੇ ਆ, ਤੁਸੀਂ ਮਨਾ ਲਿਓ।
ਤੇ ਜੇ 2 ਮਿੰਟ ਕੱਢ ਲੇਗਾ ਫਿਰ ਕਿੱਡੀ ਕੁ ਗੱਲ ਹੈ?
ਅਗਲੇ ਹਟਾ ਕੇ ਧਰ ਦੇਣਗੇ।
ਅਗਲੇ ਹਟਾ ਕੇ ਧਰ ਦੇਣਗੇ।
2 ਮਿੰਟ ਪਿੱਛੇ ਹੁਣ ਅਗਲੇ ਗੱਡੀ ਚੋਂ ਹਟਣਾਗਾ।
ਅਗਲੇ ਤੜਕੇ ਦੇ ਤਾਂ ਫੋਨ ਕਰੀ ਜਾਂਦੇ ਆ ਵੀ ਭਾਈ ਆ ਜਾ, ਆ ਜਾ, ਆ ਜਾ, ਮਸ਼ੀਨਾਂ ਬੰਦ ਹੋ ਗਈਆਂ।
ਤੁਹਾਡੀ ਮਰਜ਼ੀ ਹੈ ਵੀਰ, ਤੁਸੀਂ ਜਦੋਂ ਮੇਰੇ ਹੁੰਦੇ ਹੀ ਐਂ ਕਰਦੇ ਹੋ, ਮਗਰੋਂ ਤੁਸੀਂ ਕੀ ਅਗਲੇ ਨੂੰ ਉਹ ਕਰੋਗੇ? ਪਤਾ ਹੀ ਹੈ ਜਿਹੜੇ ਵਰਤੋਂਗੇ ਤੁਸੀਂ।
ਉਹਨੇ ਉਦੋਂ ਉਹਨੇ ਵਿਆਹ ਕਰਾਇਆ ਤੇ ਉਦੋਂ ਭੂਆ ਦੱਸੀ ਨਹੀਂ।
ਚਲ ਕੋਈ ਨਹੀਂ ਫਿਰ, ਜੇ ਨਹੀਂ ਦਿਸੀ ਫਿਰ ਕੀ ਹੋ ਗਿਆ? ਜਿਹੇ ਜਿਹਾ ਅਗਲਾ ਸੱਦੂਗਾ ਉਹ ਜਿਹਾ ਆਪ ਵਗ ਜਾਂਗੇ, ਹੋਰ ਕੀ ਹੈ ਫਿਰ? ਜਦੋਂ ਹੁਣ ਉਹਨੇ ਚਾਅ ਨਾਲ ਕਹੀ ਦਿੱਤਾ, ਕਈ ਦਿਨ ਹੋ ਗਏ ਉਹਨੂੰ ਫੋਨ ਲਾਈ ਜਾਂਦੇ ਨੂੰ।
ਨਹੀਂ, ਚਾਅ ਤਾਂ ਤੈਨੂੰ ਇਹ ਨਹੀਂ ਸੀਗਾ ਵੀ ਮੇਰੇ ਭਤੀਜੇ ਦਾ ਵਿਆਹ ਹੋਊਗਾ, ਮੈਂ ਆਹ ਚਾਅ ਕਰੂੰ, ਆਹ ਚਾਅ ਕਰੂੰ, ਤੇ ਤੁਹਾਡੇ ਚਾਅ ਮਾਰ ਹੀ ਦਿੱਤੇ ਉਹਨੇ।
ਫਿਰ ਉਹੀ ਗੱਲ, ਉਹਨੇ ਕਿਹੜਾ ਕੋਈ ਚੁੰਨੀ ਚੜਾਵਾ ਕਰਿਆ? ਉਹਨੇ ਜਦੋਂ ਇਕੱਠ ਹੀ ਨਹੀਂ ਕਰਿਆ, ਉਹਨੇ ਆਪਣੀ ਭੈਣ ਨਹੀਂ ਸੱਦੀ।
ਸੱਦੀ ਕਿਉਂ ਨਹੀਂ ਭੈਣ? ਭੈਣ ਨਾਲ ਤਾਂ ਸੀਗੀ।
ਚਲ ਕੋਈ ਨਹੀਂ, ਫਿਰ ਕੀ ਹੋ ਗਿਆ? ਤੁਸੀਂ ਕਾਹਤੋਂ ਐਂ ਕਰਦੇ ਹੋ?
ਅਸੀਂ ਤਾਂ ਕੁਛ ਨਹੀਂ ਕਰਦੇ ਮਾਂ, ਅਸੀਂ ਤਾਂ ਤੈਨੂੰ ਕਹਿਣੇ ਆ ਵੀ ਜੇ ਐਂ ਘਰੇ ਕਲੇਸ਼ ਨਹੀਂ ਪਾਈਦਾ ਹੁੰਦਾ। ਤੂੰ ਜਰਾਂਦ ਨਾਲ ਪਿਆਰ ਨਾਲ ਕਹਿ ਦੇ ਵੀ ਭਾਈ ਆਹ ਦਾਲ ਪਾਣੀ ਧਰ ਲੋ। ਤੂੰ ਤੜਕੇ ਦੀ ਹੜਪੂ ਧੜਪੂ ਹੜਪੂ ਧੜਪੂ ਕਰਦੀ ਤੁਰੀ ਫਿਰਦੀ ਹੈ।
ਚੱਲ ਮੈਂ ਤਾਂ ਦਾਲ ਧਰਦੀ ਆ ਜਾ ਕੇ, ਨਵੇੜ ਦੋ ਤੁਹਾਡਾ ਜਿਵੇਂ ਨਿਬੜਦਾ।
ਲੈ ਦੇਖ ਲੈ, ਇਹ ਬਾਹਲੀ ਔਖੀ ਰਹਿੰਦੀ ਹੈ ਵੀ ਹਜੇ ਤਾਂ ਮੈਂ ਬੈਠੀ ਆ, ਮੈਂ ਆਪਦੇ ਪੱਲਿਓਂ ਪੈਸੇ ਲਾ ਕੇ ਲਿਆਈ ਆ, ਮੈਂ ਥੋਥੋਂ ਤਾਂ ਨਹੀਂ ਕੁਛ ਮੰਗਿਆ। ਹਜੇ ਤਾਂ ਮੇਰੇ ਨੈਣ ਪ੍ਰਾਣ ਚੱਲਦੇ ਨੇ, ਜਿੰਨਾ ਚਿਰ ਮੈਂ ਬੈਠੀ ਆ ਓਨਾ ਚਿਰ ਹੀ ਆਉਣਗੇ। ਮਗਰ ਉਹਦਾ ਵਰਤੋਂ ਦੀ ਸਕੀਰੀ ਹੈ, ਜਿਹੇ ਜਿਹਾ ਤੁਸੀਂ ਜਾਓਗੇ ਉਹੇ ਜਿਹਾ ਅਗਲਾ ਆ ਜਾਊਗਾ। ਮੇਰਾ ਕਰਕੇ ਹੀ ਆਉਂਦੇ ਨਾ ਉਹ, ਕੋਈ ਨਹੀਂ ਆਉਂਦਾ, ਮੈਂ ਤੈਨੂੰ ਦੱਸਾਂ।
ਅਸੀਂ ਕਿਹੜਾ ਉਹਨਾਂ ਨੂੰ ਕਿਹਾ ਵੀ ਭਾਈ ਨਾ ਆਓ, ਆਓ ਜੀ ਸਦਕੇ ਆਓ, ਪਰ ਬੰਦਾ ਹੁਣ ਇਹ ਥੋੜੀ ਹੈ ਵੀ ਮੰਨ ਲਾ ਜਮਾ ਆਪ ਬੁਲਾਵੇ ਨਾ ਕਿਸੇ ਪ੍ਰੋਗਰਾਮ 'ਚ। ਤੂੰ ਹੁਣ ਜੇ ਤੈਨੂੰ ਮਾੜਾ ਜਿਹਾ ਫੋਨ ਕਰਤਾ ਵੀ ਭੂਆ ਮੇਰੇ ਜਨਮ ਦਿਨ ਅੱਜ, ਤੈਨੂੰ ਉਹਨੇ ਐਂ ਤਾਂ ਨਹੀਂ ਕਿਹਾ ਵੀ ਮੈਂ ਇੱਥੇ ਆ ਕੇ ਮਨਾਉਂਗਾ, ਉਹ ਤਾਂ ਊਂ ਆਉਂਦਾ।
ਊਂ ਕਿਉਂ ਆਉਂਦਾ ਇੱਥੇ? ਮਨਾਊਗਾ ਆ ਕੇ, ਮਨਾਉਣ ਵਾਸਤੇ ਕਿਹਾ। ਊਂ ਆਉਣ ਦੀ ਕੀ ਗੱਲ ਹੈ? ਊਂ ਤਾਂ ਫਿਰ ਅਗਲਾ ਆਪਦੇ ਘਰੇ ਹੀ ਮਨਾ ਲੈਂਦਾ।
ਚੱਲ ਕੋਈ ਨਾ, ਦੇਖੂੰ ਜਦੋਂ ਮੈਂ ਕੇਕ ਕੱਟੂਗਾ।
ਲੈ ਕੇਕ ਕੱਟਣ ਵਾਸਤੇ ਜਨਮ ਦਿਨ ਮਨਾਊਗਾ, ਹੋਰ ਕਾਹਦੇ ਵਾਸਤੇ ਮਨਾਊਗਾ? ਤਾਂ ਹੀ ਉਹਨੇ ਕਿਹਾ ਮੈਨੂੰ, ਤੂੰ ਵੀ ਉਹਦੇ ਮਗਰ ਲੱਗ ਜਾਣਾ ਉਹਨੇ, ਇੰਨਾ ਨਾ ਮਗਰ ਲੱਗਿਆ ਕਰ।
ਮਾਤਾ, ਮੈਂ ਕਿਸੇ ਦੇ ਮਗਰ ਨਹੀਂ ਲੱਗਦਾ, ਨਾ ਮੈਂ ਉਹਦੇ ਮਗਰ ਲੱਗਦਾ, ਨਾ ਮੈਂ ਤੇਰੇ ਮਗਰ ਲੱਗਿਆ। ਮੈਂ ਤਾਂ ਆਪਦੇ ਦਿਮਾਗ ਦੀ ਜਿਹੜੀ ਚੰਗੀ ਲੱਗਦੀ ਹੈ ਕਰਦਾ।
ਚੱਲ ਮਰਜ਼ੀ ਹੈ ਵੀਰ ਤੇਰੀ, ਤੁਹਾਡੇ ਕੋਲ ਤਾਂ ਬੈਠੇ ਚ ਹੀ ਘੱਟ ਹੈ। ਕੀ ਕਰਾਂ ਹੁਣ ਮੈਂ?
ਚੱਲ ਮੈਂ ਤਾਂ ਆਪ ਜਾਵਾਂ।
ਚੱਲ ਮਰਜ਼ੀ ਹੈ ਤੁਹਾਡੀ, ਜਿਵੇਂ ਮਰਜ਼ੀ ਕਰੀ ਚੱਲੋ। ਮੇਰੇ ਜਦੋਂ ਬੈਠੀ ਤੋਂ ਐਂ ਕਰਦੇ ਹੋ ਤੁਸੀਂ ਮਗਰੋਂ ਤਾਂ।
ਚਾਬੀ ਪਈ ਹੈ ਗੱਡੀ ਦੀ ਯਾਰ ਦੇ।
ਦਾਲ ਧਰ ਦਿਆਂ, ਫੇਰ ਮੰਮੀ ਤਾਂ ਉਹੀ ਗੱਲ ਭੈਣ ਬਹਾਨੇ ਹੀ ਭਾਲਦੀ ਰਹਿੰਦੀ ਆ ਲੜਾਈ ਕਰਨ ਨੂੰ। ਵੀ ਦੱਸ ਤੇਰਾ ਭਤੀਜਾ ਹੀ ਆਉਂਦਾ ਵਾ। ਦਾਲ ਧਰ ਕੇ ਫੇਰ ਨਹਾ ਕੇ ਕਰਾ ਹੀ ਪਾ ਲੂੰਗੀ ਕੱਪੜੇ। ਜਦੋਂ ਪਾਰਟੀ ਪੂਰਟੀ ਸ਼ੁਰੂ ਹੋਊਗੀ ਉਦੋਂ ਨੂੰ ਤਿਆਰ ਹੋ ਜਾਊਂਗੀ। ਕੰਮ ਸਾਰਾ ਪਿਆ ਹਜੇ। ਮੰਮੀ ਤਾਂ ਨਾ ਬਸ ਕਿਸੇ ਪਿੱਛੋਂ ਹੀ ਘਰੇ ਕਲੇਸ਼ ਪਾ ਲੈਂਦੀ ਹੈ। ਲੈ ਤੁਸੀਂ ਤਾਂ ਦੋਨੇ ਜੀ ਮੱਚਦੇ ਹੋ, ਤੁਹਾਨੂੰ ਕੀ ਲੋੜ ਆ? ਲੈ, ਹੁਣ ਪਤਾ ਨਹੀਂ ਕਿੱਧਰ ਨੂੰ ਵਗ ਗਈ ਮੰਮੀ। ਚਾਹ ਨਹੀਂ ਚੱਕਿਆ ਜਾਂਦਾ ਮੰਮੀ ਤੋਂ ਤਾਂ। ਭਤੀਜਾ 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 ਹੋ ਰਹੀ ਹੈ। ਉਹੀ ਤਾਂ ਗੱਲ ਆ, ਅੱਜ ਕੱਲ ਕੌਣ ਉਹ ਚੰਗੀ ਕਹਿੰਦੇ ਤਾਂ ਵੀ ਮੰਮੀ ਤੋਂ ਭੈੜੇ ਲੱਗਦੇ ਆ, ਮਾੜੀ ਤੇ ਤਾਂ ਭੈੜੇ ਲੱਗਣੀ ਹੀ ਲੱਗਣੀ। ਦਾਲ ਧਰ ਕੇ ਆਟਾ ਉਟਾ ਗੁੰਨ ਕੇ ਰੱਖ ਦੂੰਗੀ। ਹਜੇ ਤਾਂ ਕੇਕ ਕੂਕ ਕੱਟਣਗੇ, ਉਦੋਂ ਨੂੰ ਬਣ ਜਾਣਗੀਆਂ ਪੂਰੀਆਂ, ਕੱਢ ਦੂੰਗੀ। ਰੋਟੀਆਂ ਤਾਂ ਪੂਰੀਆਂ ਕਿੱਥੋਂ ਆ ਜਾਣਗੀਆਂ।
ਆਪਦੇ ਤਾਂ ਕਦੇ ਮਨਾਇਆ ਨਹੀਂ ਜਨਮ ਦਿਨ, ਆਪਦੇ ਤਾਂ ਕਦੇ ਇੰਨੀ ਖੁਸ਼ੀ ਹੋਈ ਨਹੀਂ। ਆਪਦੇ ਵੀ ਜਵਾਕ ਹੈਗੇ ਨੇ, ਜੇ ਕਹਿ ਦਈਏ ਮੰਮੀ ਕਦੇ ਵੀ ਆਹ ਚੀਜ਼ ਬਣਾ ਲਈਏ, ਆਖੂਗੀ ਨਾ ਵੀਰਾ, ਖਰਚਾ ਹੁੰਦਾ ਵਾ। ਤੇ ਉਹ ਤਾਂ ਚੱਜ ਦੀ ਸਬਜ਼ੀ ਵੀ ਨੀ ਬਣਾਉਂਦੀ ਉਹਦੇ ਤਾਂ, ਵੀ ਚੱਜ ਦੀ ਕੋਈ ਸਬਜ਼ੀ ਬਣਾ ਲੈ। ਲੈ, ਦਾਲ ਤਾਂ ਰਿੱਝ ਜੂਗੀ ਹੌਲੀ ਹੌਲੀ। ਵੀ ਕਿਸੇ ਦੀ ਗੱਲ ਸੁਣ ਲੈ ਬੰਦਾ, ਗੱਲ ਤਾਂ ਕਿਸੇ ਦੀ ਮੰਨਦੀ ਨਹੀਂ ਹੈਗੀ। ਮਾੜਾ ਜਿਹਾ ਕੋਈ ਉਂਗਲ ਲਾਉਣ ਦੀ ਦੇਰੀ ਆ। ਸਬਜ਼ੀ ਪਾ ਦਿੰਨੀ ਆ ਇਹਦੇ ਚ, ਹੌਲੀ ਹੌਲੀ ਰਿੱਝੀ ਜਾਊਗੀ, ਜਦੋਂ ਨੂੰ ਆਊਗਾ ਉਦੋਂ ਨੂੰ ਰਿੱਝ ਜੂਗੀ।
ਮੈਂ ਦੇਖਾਂ ਕੀ ਕਰੀ ਜਾਂਦੀ ਐ, ਸਿਮਰ ਨੂੰ ਪੁੱਛਾਂ ਉਹ ਸਬਜ਼ੀ ਸੁਬਜ਼ੀ ਬਣ ਗਈ ਕਿ ਨਾ। ਸਿਮਰ, ਕੀ ਕਰੀ ਜਾਂਦੀ, ਬਣਾ ਲਈ ਸਬਜ਼ੀ ਸੁਬਜ਼ੀ ਕਿ ਨਾ?
ਹਾਂ, ਮੈਂ ਸਬਜ਼ੀ ਬਣੀ ਵੀ, ਆਟਾ ਗੁੰਨ ਕੇ ਰੱਖਤਾ, ਮੈਂ ਕਿਹਾ ਰੋਟੀ ਉਹਨਾਂ ਦੇ ਆਏ ਤੋਂ ਬਣਾ ਦਾਂਗੇ।
ਆਹੋ ਚਲ ਹਾਂ ਕਰ ਲਈ।
ਹਾਂ।
ਰਿੱਝ ਗਈ ਸਬਜ਼ੀ ਸੁਬਜ਼ੀ?
ਸਬਜ਼ੀ ਸੁਬਜ਼ੀ ਰਿੱਝੇ ਵੀ ਹੈ, ਸਾਰਾ ਕੁਝ ਹੋਇਆ ਪਿਆ ਗਾ। ਸਲਾਦ ਕੱਟ ਕੇ ਕਿਆ ਤੋਂ ਕੱਟਣੇ ਆ?
ਨਾ ਕੋਈ ਨਹੀਂ, ਕੱਟ ਕੇ ਰੱਖ ਦੇ, ਚਲੋ ਕੱਟ ਕੇ ਫਰਿੱਜ ਚ ਲਾ ਦੇ, ਜਦੋਂ ਆ ਗਏ ਪਹਿਲਾਂ ਤਾਂ ਚਾਹ ਹੀ ਪਿਆਵਾਂਗੇ।
ਚਲ ਚਾਹ ਪੀ ਲੈਣਗੇ ਪਹਿਲਾਂ।
ਹਾਂ, ਬਸ ਰੋਜ਼ ਕੱਟ ਦੇ, ਮੈਂ ਫੋਨ ਲਾ ਕੇ ਪੁੱਛਾਂ ਉਹਨੂੰ ਵੀ ਕਿੱਥੇ ਜੇ ਆ ਗਿਆ।
ਫਿਰ ਸਲਾਦ ਖਰਾਬ ਹੋ ਜਾਣਗੇ, ਜਦੋਂ ਚਾਹ ਪੀਣਗੇ ਉਦੋਂ ਖਰਾਬ ਹੀ ਹੋ ਜਾਣਗੇ, ਤੁਰਤ ਹੀ ਚੀਰ ਲਾਂਗੇ, ਤੁਰਤ ਚੀਰ ਲਾਂਗੇ।
ਚੱਲ ਫਿਰ ਤੇਰੀ ਤੇਰੀ ਮਰਜ਼ੀ ਹੈ, ਫਿਰ ਤੁਰਤ ਚੀਰ ਲਈ। ਮੈਂ ਫੋਨ ਲਾ ਕੇ ਪੁੱਛਾਂ ਉਹਨੂੰ ਕਿੱਥੇ ਜੇ ਆਉਂਦਾ।
ਪੁੱਛ ਲਓ।
ਟਾਈਮ
ਛੋੜ ਦੇ ਕੇ।
ਪੁੱਛਾਂ ਮੈਂ ਫੋਨ ਲਾ ਕੇ ਕਿੱਥੇ ਜੇ ਆ ਗਿਆ। ਹੈਲੋ, ਹੈਲੋ, ਹਾਂ ਜੱਸੂ, ਕਿੱਥੇ ਜੇ ਆ ਗਿਆ? ਅੱਛਾ, ਅਸੀਂ ਤਾਂ ਤੜਕੇ ਦੇ ਡਿੱਕੀ ਜਾਂਦੇ ਆ। ਮੈਂ ਤਾਂ ਸਮਝਾ ਜਵਾਕਾਂ ਨਾਲ ਵੀ ਲੜੀ ਜਾਂਦੀ ਆ ਵੀ ਮੇਰੇ ਭਤੀਜੇ ਨੇ ਮਸਾਂ ਮਸਾਂ ਫੋਨ ਕਰਿਆ ਵੀ ਭੂਆ ਤੇਰੇ ਕੋਲ ਜਨਮ ਦਿਨ ਮਨਾਉਂਗਾ, ਤੇ ਤੂੰ ਕਹਿੰਦਾ ਕਿ ਮੈਂ ਸਹੁਰੀ ਟੱਪ ਗਿਆ। ਮੇਰੀ ਬਹੂ ਕਹਿੰਦੀ ਐ ਉੱਥੇ ਮਨਾਵਾਂਗੇ ਤੇ ਵਿਆਹ ਤੋਂ ਬਾਅਦ ਮੇਰਾ ਪਹਿਲਾ ਜਨਮ ਦਿਨ ਹੈ। ਨਾ ਭਰਾਵਾ, ਇਹ ਤਾਂ ਤੇਰੀ ਗੱਲ ਮਾੜੀ ਹੈ। ਮੈਂ ਤਾਂ ਉਹੀ ਗੱਲ ਸਾਰੀ ਤਿਆਰੀ ਕਰੀ ਬੈਠੀ ਆ। ਮੈਂ ਤਾਂ ਜਵਾਕਾਂ ਨਾਲ ਵੀ ਲੜੀ ਜਾਂਦੀ ਆ। ਅੱਗੇ ਆਉਣਾ ਲੜੀ ਜਾਂਦਾ, ਕਹਿੰਦਾ ਊਂ ਤਾਂ ਭੂਆ ਦੀ ਢੂਈ ਨਹੀਂ ਮਾਰਦੇ, ਤੇ ਅੱਜ ਕਹਿੰਦਾ ਕਿਵੇਂ ਯਾਦ ਆ ਗਈ। ਮੈਂ ਪਤਾ ਨਹੀਂ ਭਾਈ, ਫੋਨ ਕਰਿਆ ਸੀ ਕਿ ਭੂਆ ਤੇਰੇ ਕੋਲੇ ਆਉਂਗਾ, ਮੈਂ ਜਨਮ ਦਿਨ ਮਨਾਉਂਗਾ ਆਪਦਾ।
ਭਈ ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ, ਹੁਣ ਤੂੰ ਐਂ ਸਿੱਧਾ ਟੱਪ ਗਿਆ, ਮਾੜੀ ਗੱਲ ਹੈ ਇਹ ਤੇਰੇ ਵਾਸਤੇ। ਮੈਂ ਤਾਂ ਸਮਝਾ ਉਹੀ ਗੱਲ ਬਹੂ ਨਾਲ ਵੀ ਲੜੀ, ਮੁੰਡੇ ਨਾਲ ਵੀ ਲੜੀ, ਉਹ ਕਹਿੰਦੇ ਆ ਕਿ ਊਂ ਤਾਂ ਭੂਆ ਦੀ ਯਾਦ ਨਹੀਂ ਆਉਂਦੀ ਤੇ ਅੱਜ ਕਿ ਕਿਵੇਂ ਆ ਗਏ। ਚੰਗੀ ਗੱਲ ਨਹੀਂ ਹੈਗੀ। ਤੈਨੂੰ ਤਾਂ ਫਿਰ ਭੂਆ ਨਾਲ ਤਾਂ ਬਹੂ ਚੰਗੀ ਹੋ ਗਈ, ਸਹੁਰੇ ਚੰਗੇ ਹੋ ਗਏ, ਤੂੰ ਤਾਂ ਸਿੱਧਾ ਟੱਪ ਗਿਆ। ਮੈਂ ਇਹਦੇ ਜਵਾਕਾਂ ਨਾਲ ਲੜੀ ਜਾਂਦੀ ਆ। ਚੱਲ ਤੇਰੀ ਮਰਜ਼ੀ ਹੈ ਭਰਾਵਾ, ਸਾਡੇ ਤਾਂ ਉਹੀ ਗੱਲ ਕਰੀ ਕਰਾਈ ਫਿਰ ਖੇਚ ਪੈ ਗਈ ਨਾ। ਚੱਲ ਠੀਕ ਹੈ, ਚੰਗਾ ਭਰਾਵਾ, ਚੰਗਾ, ਕੱਟ ਫੋਨ ਫਿਰ, ਜਾ ਤੂੰ ਸਹੁਰੀ ਵਗ ਜਾ। ਲੈ ਦੇਖ ਲੈ, ਲੈ ਮੈਂ ਤਾਂ ਤੜਕੇ ਦੀ ਡੀਕੀ ਜਾਂਦੀ ਆ, ਇਹਨੇ ਚੰਗੀ ਨਹੀਂ ਕਰੀ। ਫਿਰ ਅਮਨਾ ਸਹੀ ਕਹਿੰਦਾ ਸੀ ਵੀ ਊਂ ਤਾਂ ਭੂਆ ਦੀ ਢੂਹੀ ਨਹੀਂ ਮਾਰਦੇ, ਫਿਰ ਭੂਆ ਨਾਲ ਤਾਂ ਸਹੁਰੇ ਚੰਗੇ ਹੋ ਗਏ। ਜਿਹੜਾ ਉਹੀ ਗੱਲ ਬਹੂ ਕਹਿੰਦੀ ਆ ਕਿ ਪਹਿਲਾ ਜਨਮ ਦਿਨ ਆ ਤੇਰਾ ਵਿਆਹ ਤੋਂ ਬਾਅਦ, ਉੱਥੇ ਚੱਲਦੇ ਆ ਆਪਾਂ, ਮੌਜ ਨਾਲ ਟੱਪ ਕੇ ਲੈ ਉਹੀ ਗੱਲ ਕੋਲ ਦੀ। ਚੱਲ ਮਰਜ਼ੀ ਹੈ ਉਹਨਾਂ ਦੀ ਭਾਈ, ਕੀ ਕਹਿ ਸਕਦੇ ਆ ਫਿਰ। ਭਤੀਜਾ ਤੀਜਾ ਫਿਰ ਤਾਂ ਹੀ ਕਹਿੰਦੇ ਹੁੰਦੇ ਨਾ, ਕੋਈ ਜ਼ੋਰ ਨਹੀਂ ਹੁੰਦਾ। ਮਾਂ ਪਿਓ ਹੋਵੇ, ਭਰਾ ਹੋਵੇ ਤਾਂ ਜ਼ੋਰ ਹੁੰਦਾ, ਭਤੀਜਿਆਂ ਤੇ ਕਾਹਦਾ ਜ਼ੋਰ ਹੈ? ਚੱਲ ਮਰਜ਼ੀ ਹੈ ਭਾਈ ਉਹਨਾਂ ਦੀ, ਕੀ ਕਹਿ ਸਕਦੀ ਹਾਂ।